World Asia TV, your time, your news.
ਸਾਡਾ ਕੰਮ ਹੀ ਇਹੋ ਜਿਹਾ ਹੋਊਗਾ, ਯੂਥ ਆਪ ਕਹੂਗਾ ਲੀਡਰ ਸਾਡਾ ਹੋਵੇ ਤਾਂ ਚੱਡੇ ਵਰਗਾ ਹੋਵੇ। ਅਸੀਂ ਕੰਮ ਹੀ ਹਿਸਾਬ ਨਾਲ ਕਰਾਂਗੇ, ਰਾਤ ਦੇ 2:30 ਵਜੇ ਹੋਣ, 3 ਵਜੇ ਹੋਣ, ਸਵੇਰੇ 5 ਵਜੇ ਹੋਣ। ਮੈਂ ਪੱਤਰਕਾਰਾਂ ਰਾਹੀਂ ਸਭ ਨੂੰ ਕਹਿਣਾ ਚਾਹੁੰਦਾ ਆ, ਇਸ ਗੱਲ ਤੋਂ ਜੇ ਮੁਕਰਾਂ ਤੇ ਵੀਡੀਓ ਚਲਾ ਦਿਓ ਹੈ ਕਿ BJP ਪਾਰਟੀ ਨੇ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ, ਉਹਨਾਂ ਨੇ ਇਸ ਪ੍ਰੋਗਰਾਮ ਕਰਨ ਦੀ ਮੈਨੂੰ ਕਾਬਿਲ ਸਮਝਿਆ ਤੇ ਉਹਨਾਂ ਨੂੰ ਵਾਅਦਾ ਕਰਦੇ ਆ ਕਿ ਇੰਨਾ ਯੂਥ ਇਕੱਠਾ ਕਰ ਦਿਆਂਗੇ ਕੱਲ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਨਹੀਂ ਹੋਇਆ ਹੋਊ। 4 ਵਜੇ ਦੇ ਵਿੱਚ ਵਿੱਚ ਪਹੁੰਚ ਜਾਣਗੇ, ਜਿਹਦੇ ਨਾਲ ਨੈਸ਼ਨਲ ਟੀਮ ਸੈਕਟਰੀ ਤੇ ਪਰਮਿੰਦਰ ਬਰਾੜ ਐਮਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਿੱਠੂ ਚੱਡਾ, ਵਾਈਸ ਪ੍ਰਧਾਨ ਪੰਜਾਬ ਯੁਵਾ ਮੋਰਚਾ BJP. ਅੱਜ ਸਾਰਿਆਂ ਨੂੰ ਅਪੀਲ ਕਰਨ ਲਈ ਇਕੱਠਾ ਹੋਇਆ। ਥਰੂ ਪੱਤਰਕਾਰਾਂ ਰਾਹੀਂ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ, ਕੱਲ 3:30 ਵਜੇ ਵੈਨਿਊ ਲੀ ਬੈਰਨ ਵਿੱਚ ਆਲ India ਪ੍ਰੈਜ਼ੀਡੈਂਟ ਤੇਜਸਵੀ ਸੂਰਿਆ ਜੀ ਆ ਰਹੇ ਨੇ, ਜਿਨ੍ਹਾਂ ਦੇ ਨਾਲ ਐਮਪੀ ਰਵਨੀਤ ਸਿੰਘ ਬਿੱਟੂ ਜੀ ਦੀ ਅਸੀਂ ਇਲੈਕਸ਼ਨ ਲਈ ਲੋਕਾਂ ਨੂੰ ਅਪੀਲ ਕਰਨੀ ਹੈ। ਇਹ ਮੁੱਦਾ ਹੈ ਸਾਡਾ ਤੇ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਯੁਵਾ ਮੋਰਚਾ BJP ਨੂੰ ਸਟਰੋਂਗ ਕਰਨ ਲਈ ਇਹ ਮੀਟਿੰਗ ਕੀਤੀ ਜਾ ਰਹੀ ਹੈ ਤੇ ਬੜੇ ਹੀ ਘੱਟ ਸਮੇਂ ਦੇ ਵਿੱਚ ਤੁਹਾਨੂੰ ਪੱਤਰਕਾਰਾਂ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਯੁਵਾ ਮੋਰਚਾ ਇੰਨੀ ਤਾਕਤ, ਵੱਡੀ ਤਾਕਤ ਬਣੂਗੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਿ ਆਉਣ ਵਾਲੀਆਂ ਜਿੰਨੀਆਂ ਅਕਾਲੀ ਦਲ, ਕਾਂਗਰਸ, ਇਹ ਐਸਓਆਈ ਵਰਗੇ ਕਈ ਨਾਮ ਨੇ ਜਿਹੜੇ ਲੋਕ ਕਹਿੰਦੇ ਆ ਵੀ ਇਹ ਯੂਥ ਚਲਾ ਰਹੇ ਨੇ, ਇਹ ਭੁੱਲ ਜਾਣਗੇ ਲੋਕ। ਮੈਂ ਚਾਹੁੰਦਾ ਤੁਸੀਂ ਵੱਧ ਚੜ੍ਹ ਕੇ ਸਾਡੇ ਨਾਲ ਜੁੜੋ। ਤੁਹਾਡੀਆਂ ਤਾਕਤਾਂ, ਤੁਹਾਡੇ ਕੰਮਕਾਰ, ਤੁਹਾਡੇ ਕਾਰੋਬਾਰ ਚਾਹੇ ਜਿਹੋ ਜਿਹੇ ਮਰਜ਼ੀ ਹੋਣ, ਯੁਵਾ ਮੋਰਚਾ ਪੂਰੀ ਵੱਧ ਚੜ੍ਹ ਕੇ ਤੁਹਾਡੇ ਕਾਰੋਬਾਰ ਦੇ ਵਿੱਚ ਹਿੱਸਾ ਲਊਗੀ, ਤੁਹਾਡੇ ਕੰਮ ਕਰਾਵਾਂਗੇ, ਤੁਹਾਡੇ ਨਾਲ ਖੜਾਂਗੇ।
ਤੇ ਸਰ, ਪਹਿਲਾਂ ਤੁਸੀਂ ਕਾਂਗਰਸ 'ਚ ਵੀ ਜ਼ਿੰਮੇਵਾਰੀਆਂ ਨਿਭਾਉਂਦੇ ਸੀ?
ਬਹੁਤ ਬਹੁਤ ਬਿਲਕੁਲ ਨਿਭਾਈਆਂ ਜੀ।
ਹਾਂਜੀ, ਤੇ ਕੀ ਕਾਰਨ ਜੋ ਹੈ ਕਾਂਗਰਸ ਨੂੰ ਛੱਡਣਾ ਪੈ ਗਿਆ?
ਭਾਈ, NSUI ਦੇ ਵਿੱਚ ਕਾਫੀ ਸਟੂਡੈਂਟਸ ਵੀ ਜੁੜੇ ਹੋਏ ਸੀਗੇ, ਤੇ ਕੀ ਕਾਰਨ ਰਿਹਾ ਤੁਹਾਨੂੰ?
ਇੱਕ ਮਿੰਟ ਭਾਜੀ। ਕਾਂਗਰਸ ਛੱਡਣ ਦਾ ਕਾਰਨ ਕੀ ਹੈ ਭਾਜੀ? ਪਹਿਲਾਂ ਮੇਨ ਮੁੱਦਾ ਇਹ ਹੈ।
ਨਹੀਂ, ਕਾਂਗਰਸ ਛੱਡਣ ਦਾ ਕਾਰਨ ਬੇਸਿਕਲੀ ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਬਹੁਤ ਜ਼ਿਆਦਾ ਡਿਸਕੰਫਰਟ ਰਿਹਾ ਮੈਂ। ਤੇ ਜਦੋਂ ਕੰਮ ਕਰਦੇ ਸੀ, ਦੇਖੋ ਮੈਂ ਨਿੰਦਿਆ ਨਹੀਂ ਕਿਸੇ ਨੂੰ ਲੈਣੀ ਵੀ ਆਪਾਂ ਨਿੰਦਿਆ ਕਰਕੇ ਇੱਧਰ ਆਏ ਹਾਂ, ਪਰ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਆਪਸ 'ਚ ਗੁੱਟਬਾਜੀ, ਆਪਸ 'ਚ ਲੜਾਈ, ਜਿਹੜੀ ਕਿ ਸਾਨੂੰ ਕੰਮ ਕਰਨ ਦੇ ਤਰੀਕੇ ਦੇ ਵਿੱਚ ਰੁਕਾਵਟ ਪੈਦਾ ਕਰਦੀ ਸੀ।
ਲੱਗਦਾ ਕਾਂਟੋ ਕਲੇਸ਼ ਕਰਕੇ ਆਏ।
ਬਿਲਕੁਲ ਜੀ, ਜਦੋਂ ਦੇਖੋ ਨਾ ਇੱਕ ਬੰਦੇ ਨਾਲ ਆਪਾਂ ਖੜ ਗਏ, ਇੱਕ ਲੀਡਰ ਨਾਲ, ਹਰ ਵਾਰੀ ਧੜਾ ਕੰਮ ਆਉਂਦਾ। ਆਪਾਂ ਕਿਸੇ ਵੀ ਪਾਰਟੀ 'ਚ ਚੱਲੀਏ, ਧੜਾ ਜ਼ਰੂਰ ਹੁੰਦਾ ਕਿ ਅਸੀਂ ਇਸ ਧੜੇ ਦੇ ਹਾਂ। ਔਰ ਦੋਸਤੀ ਯਾਰੀ ਵੀ ਲਾ ਲਓ, ਉਹਦੇ 'ਚ ਵੀ ਸਟੈਂਡ ਇੱਦਾਂ ਹੀ ਆ। ਪੱਤਰਕਾਰਾਂ 'ਚ ਲਾ ਲਓ ਕਿ ਜੇ ਮੈਂ ਵੀਰ ਨਾਲ ਚੱਲਦਾ ਤੇ ਜ਼ਿਆਦਾਤਰ ਪਿਆਰ ਇੱਕ ਨਾਲ ਹੀ ਹੁੰਦਾ ਨਾ, ਉਹਦੇ ਵਿੱਚ ਇੱਕ ਨਾਲ ਖੜੋ ਤਾਂ ਦੂਜਾ ਤਾਂ ਤੁਹਾਡੇ ਐਂਟੀ ਹੋ ਜਾਂਦਾ ਹੈ। ਇੰਨੀ ਜ਼ਿਆਦਾ ਲੜਾਈ ਝਗੜਾ ਹੈ ਉਸ ਪਾਰਟੀ ਦੇ ਵਿੱਚ। ਔਰ ਸੈਕੰਡ ਥਿੰਗ, ਜਦੋਂ ਕਿਸੇ ਦਾ ਕੰਮ ਕਰਾਉਣ ਜਾਓ ਤਾਂ ਡਿਸਪਲਿਨ ਹੀ ਹੈ ਨਹੀਂਗਾ ਪਾਰਟੀ ਦੇ ਵਿੱਚ। ਆਪਾਂ ਯੁਵਾ ਨੂੰ ਸਟਰੋਂਗ ਕਰਨਾ ਹੈ, ਉਹਨਾਂ ਨੂੰ ਜੋੜਨਾ ਹੈ, ਉਹਨਾਂ ਨੂੰ ਅਹੁਦੇ ਦਿਵਾਉਣੇ ਆ, ਉਹਨਾਂ ਦੇ ਨਾਲ ਉਹਨਾਂ ਦੀ ਪਿੱਠ ਨੂੰ ਸਟਰੋਂਗ ਕਰਨਾ।
ਅੱਛਾ ਜੀ,
ਕਿੱਦਾਂ ਕਰੀਏ ਜਦੋਂ ਅੱਗੇ ਪਤਾ ਹੀ ਨਹੀਂ ਪੰਜਾਬ ਦਾ ਲੀਡਰ ਕੌਣ ਆ? ਸਵੇਰੇ ਕੋਈ ਹੋਰ ਹੈ, ਪਰਸੋਂ ਕੋਈ ਹੋਰ ਹੈ। ਸਿੱਧੂ ਜੀ ਅਲੱਗ ਚੱਲ ਰਹੇ ਆ, ਰਾਜਾ ਵੜਿੰਗ ਅਲੱਗ ਚੱਲ ਰਹੇ ਆ, Ludhiana ਦੇ ਵਿੱਚ ਅੱਜ ਆਏ ਨੇ ਉਹ Ludhiana 'ਚ ਹੋਰ ਅਲੱਗ ਚੱਲ ਰਹੇ ਆ, ਆਸ਼ੂ ਜੀ ਇੱਥੇ ਅਲੱਗ ਚੱਲ ਰਹੇ ਆ। ਇਸ ਕਰਕੇ ਪਤਾ ਹੀ ਨਹੀਂ ਕੁਝ ਲੱਗ ਰਿਹਾ।
ਠੀਕ ਹੈ ਜੀ।
BJP ਦੀਆਂ ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ?
BJP ਦੇ ਵਿੱਚ ਇੱਕ ਡਿਸਪਲਿਨ ਹੈ, ਉੱਪਰ ਤੋਂ ਲੈ ਕੇ ਥੱਲੇ ਤੱਕ। ਦੇਖੋ, ਯੁਵਾ ਮੋਰਚਾ ਦੇ ਵਿੱਚ ਜੁਆਇੰਟ ਸੈਕਟਰੀ ਹੈ, ਸੈਕਟਰੀ ਹੈ, ਉਹਨਾਂ ਬਕਾਇਦਾ ਉਹਨਾਂ ਨੂੰ, ਜਿਵੇਂ ਹੁਣ ਮੈਂ ਪ੍ਰੋਗਰਾਮ ਮੈਂ ਕਰ ਰਿਹਾ, ਆਲ India ਦੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਪ੍ਰੋਗਰਾਮ ਮੈਂ ਕਰ ਰਿਹਾ, ਬਟ ਟੀਮਾਂ ਨੂੰ ਮੈਸੇਜ ਉੱਤੋਂ ਲੱਗੇ। ਡਿਸਪਲਿਨ ਦੇਖੋ, ਜੁਆਇੰਟ ਸੈਕਟਰੀ, ਸੈਕਟਰੀ ਆ ਕੇ ਮੈਨੂੰ ਪੁੱਛ ਰਹੇ ਆ। ਉਹਨਾਂ ਨੇ ਆਪਣੀ ਡਿਊਟੀਆਂ ਸਾਂਭੀਆਂ, ਉਹ ਅਲੱਗ ਆਪਣਾ ਕੰਮ ਕਰ ਰਹੇ ਆ, ਮੈਂ ਅਲੱਗ ਕਰ ਰਿਹਾ, ਬਟ ਹੈ ਇਕੱਠੇ ਆ। ਮਜ਼ਾ ਆ ਰਿਹਾ ਕੰਮ ਕਰਕੇ।
ਠੀਕ ਹੈ, ਧੰਨਵਾਦ।
ਤੇ ਜੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਜਿਹੜੇ ਯੁਵਾਵਾਂ ਨੂੰ ਕੀ ਅਪੀਲ ਕਰਦੇ ਹੋ ਕਿ ਤੁਹਾਡੇ ਨਾਲ ਕਿਉਂ ਜੁੜਨ ਤੇ ਕਿਹੜੇ ਕਾਰਨਾਂ ਕਿ ਉਹ BJP ਨਾਲ ਜੁੜਨ?
ਮੈਂ ਤੁਹਾਨੂੰ ਇੱਕ ਗੱਲ ਕਹਾਂ ਜੀ, ਤੁਸੀਂ ਤਕੜੇ ਹੋ ਜਾਓ। ਪੱਤਰਕਾਰ ਅਗਰ ਮੇਰਾ ਮੈਸੇਜ ਸਹੀ ਕਨਵੇ ਕਰ ਦਿੰਦੇ ਆ ਨਾ, ਅਗਰ ਮੇਰੇ ਵੀਰ ਮੈਨੂੰ ਬਾਂਹ ਘੁੱਟ ਕੇ ਫੜ ਲੈਂਦੇ ਆ, ਤਾਂ ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ। ਸਾਡਾ ਕੰਮ ਹੀ ਇਹੋ ਜਿਹਾ ਹੋਊਗਾ, ਯੂਥ ਆਪ ਕਹੂਗਾ ਲੀਡਰ ਸਾਡਾ ਹੋਵੇ ਤਾਂ ਚੱਡੇ ਵਰਗਾ ਹੋਵੇ। ਅਸੀਂ ਕੰਮ ਹੀ ਹਿਸਾਬ ਨਾਲ ਕਰਾਂਗੇ, ਰਾਤ ਦੇ 2:30 ਵਜੇ ਹੋਣ, 3 ਵਜੇ ਹੋਣ, ਸਵੇਰੇ 5 ਵਜੇ ਹੋਣ। ਮੈਂ ਪੱਤਰਕਾਰਾਂ ਰਾਹੀਂ ਸਭ ਨੂੰ ਕਹਿਣਾ ਚਾਹੁੰਦਾ ਆ, ਇਸ ਗੱਲ ਤੋਂ ਜੇ ਮੁਕਰਾਂ ਤੇ ਵੀਡੀਓ ਚਲਾ ਦਿਓ। ਮੇਰਾ ਫੋਨ 24 ਘੰਟੇ ਔਨ ਰਹਿੰਦਾ ਹੈ। ਲੋਕ 11 ਵਜੇ ਤੋਂ ਬਾਅਦ, 9 ਵਜੇ ਤੋਂ ਬਾਅਦ ਪ੍ਰੋਗਰਾਮ ਬੰਦ ਕਰ ਦਿੰਦੇ ਆ, ਆਪਣੇ ਫੋਨ ਬੰਦ ਕਰ ਦਿੰਦੇ ਆ, ਆਪਣੇ ਪਰਿਵਾਰ 'ਚ ਰੁੱਝ ਜਾਂਦੇ ਆ। ਮੈਂ ਪਰਿਵਾਰ ਨੂੰ ਪਿੱਛੇ ਛੱਡ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਆ, ਪਰ ਇਹ ਮੈਸੇਂਜਰ ਤੁਸੀਂ ਹੋ, ਇਹ ਪੱਤਰਕਾਰਾਂ ਦੇ ਰਾਹੀਂ ਹੀ ਕੰਮ ਹੋ ਸਕਦਾ।
ਇਹ ਠੀਕ ਹੈ।
ਠੀਕ ਹੈ, ਅਗਰ ਲੋਕਾਂ ਦੇ ਵਿੱਚ ਤੁਸੀਂ ਮੈਸੇਜ ਮੇਰਾ ਦਿੰਦੇ ਹੋ, ਮੇਰੇ ਕੰਮ ਕਰਨ ਦੇ ਤਰੀਕੇ ਉਹਨਾਂ 'ਚ ਰੱਖਦੇ ਹੋ, ਤਾਂ ਮੈਨੂੰ ਕਿਸੇ ਨੂੰ ਅਪੀਲ ਨਹੀਂ ਕਰਨੀ ਪੈਣੀ ਕਿ ਮੇਰੇ ਨਾਲ ਜੁੜੋ।